ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਇੱਕ ਬਿਕਰਮ ਮਜੀਠੀਆ ਨੇ ਇੱਕ ਉਹ ਜੋ ਅੰਮ੍ਰਿਤਪਾਲ ਦੇ ਭਰਾ ਤੇ ਇੱਕ ਦੋਸ਼ ਲਾਏ ਆ, ਇੱਕ ਵੀਡੀਓ ਦਿਖਾਉਣ ਜਾ ਰਹੇ ਆ, ਪਰ ਉਹਦੇ 'ਚ ਕੋਈ ਮੂੰਹ ਸਿਰ ਪੈਰ ਤਾਂ ਦਿਸਦਾ ਨਹੀਂ, ਪਰ ਤੁਹਾਨੂੰ ਇੱਕ ਵੀਡੀਓ ਦਿਖਾ ਦਈਏ। ਇਹਨਾਂ ਦਾ ਕਹਿਣਾ ਇਹ ਆ ਵੀ ਜੋ ਅੰਮ੍ਰਿਤਪਾਲ ਦਾ ਭਰਾ ਚਿੱਟਾ ਲਾ ਰਿਹਾ, ਜਿਹਦੇ ਵਿੱਚ ਲੋਕਾਂ ਨੂੰ ਇਹ ਚਿੱਟੇ ਤੋਂ ਰੋਕ ਰਿਹਾ, ਕਹਿ ਰਿਹਾ ਵੀ ਸਿੱਖੀ ਦੇ ਰਾਹ ਤੇ ਤੋਰ ਰਿਹਾ, ਪਰ ਆਪਦੇ ਘਰ ਦੇ ਵਿੱਚ ਕੀ ਹੋ ਰਿਹਾ ਗਾ, ਜੋ ਇਹਦਾ ਭਰਾ, ਜੋ ਇੱਕ ਵੀਡੀਓ ਵਾਇਰਲ ਹੁੰਦੀ ਆ ਤੇ ਕਈ ਆਡੀਓ ਵੀ ਵਾਇਰਲ ਕੀਤੀਆਂ ਬਿਕਰਮ ਮਜੀਠੀਏ ਨੇ ਵੀ ਇਹ ਜੋ ਇਹਨਾਂ ਦੀਆਂ ਕਰਤੂਤਾਂ ਦੱਸੀਆਂ ਗਈਆਂ, ਪਰ ਲੇਕਿਨ ਹਜੇ ਤੱਕ ਅੰਮ੍ਰਿਤਪਾਲ ਨੂੰ ਕੋਈ ਆਪਣੇ ਬੰਨੀਓਂ ਸਾਬਤ ਮਾੜਾ ਨਹੀਂ ਕਰ ਸਕੇ, ਕਿਉਂਕਿ ਜਿਹੜੀਆਂ ਗੱਲਾਂ ਰਹਿ ਗਈਆਂ ਪਹਿਲਾਂ ਦੀਆਂ ਕੋਈ ਵੀਡੀਓ, ਪਹਿਲਾਂ ਦੀਆਂ ਆਡੀਓ, ਜਦੋਂ ਇਹ ਜੇਲ੍ਹ ਦੇ ਵਿੱਚ ਹੈ ਨਹੀਂ ਸੀ, ਬਾਹਰ ਸੀ, ਉਦੋਂ ਦੀਆਂ ਆਡੀਓ ਇਹ ਵਾਇਰਲ ਹੋਈਆਂ ਹੋਈਆਂ, ਤਾਂ ਕਈ ਆਡੀਓ ਵਾਇਰਲ ਕੀਤੀਆਂ, ਪਰ ਇੱਕ ਹੁਣ ਵੀਡੀਓ ਜੋ ਇੱਕ ਇਹਦੇ ਭਰਾ ਦੀ ਆ, ਜੋ ਹਜੇ ਤੱਕ ਇਹ ਦੱਸਦੇ ਆ ਵੀ ਇਹਦਾ ਭਰਾ ਹੈਗਾ, ਪਰ ਹਜੇ ਮੂੰਹ ਸਿਰ ਨਹੀਂ ਦਿਸ ਰਿਹਾ। ਤਾਂ ਪਹਿਲਾਂ ਤੁਹਾਨੂੰ ਵੀਡੀਓ ਦਿਖਾ ਦਈਏ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਦੇਖੋ ਵੀਡੀਓ।
ਕਰ ਕੀ ਰਹੇ, ਸਮਝ ਆ ਰਹੀ, ਨਹੀਂ ਆ ਰਹੀ ਜੀ? ਜਿਹਦੇ ਨਹੀਂ ਆ ਰਹੀ, ਹੱਥ ਖੜਾ ਕਰੇ।
ਵੀਡੀਓ ਪੂਰੀ ਦਿਖਾਈ ਨਹੀਂ ਦੇ ਰਹੀ ਕਿਸੇ ਨੂੰ।
ਉਹ ਸਭ ਦੇ ਆ ਰਹੀ। ਉਹ ਬੰਦਾ ਪਛਾਣ ਰਹੇ ਹੋ? ਹਾਂਜੀ? ਨਹੀਂ, ਪਛਾਣ ਤਾਂ ਰਿਹਾ ਮੈਂ, ਨਾ ਅਣਜਾਣ ਬਣਦੇ। ਇਹ ਹੈਗਾ ਜੀ ਹਰਪ੍ਰੀਤ, ਅੰਮ੍ਰਿਤਪਾਲ ਦਾ ਵੱਡਾ ਭਰਾ, ਜਿਹਦੇ ਬਾਰੇ ਪਿਛਲੀ ਵੀ ਆਡੀਓ 'ਚ ਵੀ ਆਇਆ ਸੀਗਾ ਕਿ ਆਪ ਹੀ ਅੰਮ੍ਰਿਤਪਾਲ ਕਹਿੰਦਾ ਸੀ ਕਿ ਹਾਂ, ਇਹ ਖਾਂਦਾ ਪੀਂਦਾ। ਹੁਣ ਤੁਸੀਂ ਇਹ ਵੇਖੋ, ਮੈਂ ਤੁਹਾਨੂੰ ਦਿਖਾਣਾ ਚਾਹੁੰਦਾ ਦੋ ਤਿੰਨ ਚੀਜ਼ਾਂ ਕਿ ਇਹ ਝੂਠ ਕਿੰਨੇ ਹੱਥ ਦੀ ਸਫਾਈ ਨਾਲ ਬੋਲਦੇ ਆ। ਇਹ ਵੇਖ ਲਓ, ਪਹਿਲਾਂ ਤਾਂ ਵੇਖੋ, ਮੈਨੂੰ ਲੱਗਦਾ ਤਰੀਕਾ ਵੇਖੋ ਸਾਰਾ, ਫਿਰ ਤੌਰ ਤਰੀਕਾ ਫਿਰ ਤੁਹਾਡੇ ਸਮਝ ਆਊ। ਦੇਖੋ, ਹੋ ਗਈ ਵੀਡੀਓ ਪੂਰੀ।
ਦੁਬਾਰਾ ਚਲਾ ਦੇ।
ਇਹਦਾ ਅਖੀਰ 'ਚ ਫੋਟੋ ਦੇਖੋ ਜੀ, ਬਿਲਕੁਲ ਫੇਸ ਤੁਹਾਨੂੰ ਕਲੈਰਿਟੀ ਨਾਲ ਆ ਜੂ। ਵੀਡੀਓ ਮੈਂ ਭੇਜ ਦੂੰ ਕਿਸੇ ਨੂੰ, ਕੱਲ ਕਹਿ ਦੇਣਗੇ ਇਹ ਤਾਂ ਫੇਸ ਹੀ ਹੋਰ।
ਹਾਂਜੀ, ਇਹ ਸੀ ਬਿਕਰਮ ਮਜੀਠੀਆ, ਜੋ ਕਿ ਬਈ ਇਹਨਾਂ ਨੇ ਆਪਣੇ ਬੰਨਿਓ ਕਿਹਾ ਗਿਆ ਵੀ ਜੋ ਹਰਪ੍ਰੀਤ ਸਿੰਘ ਜੋ ਅੰਮ੍ਰਿਤਪਾਲ ਦੇ ਭਰਾ ਗੇ, ਪਰ ਇਹ ਆਪਣੇ ਬੰਨਿਓ ਕਹਿੰਦੇ ਆ ਵੀ ਅਸੀਂ ਸਿੱਖੀ ਦੇ ਰਾਹ ਤੇ ਤੋਰਦੇ ਆ, ਤੇ ਇਹ ਜੋ ਇਹਨਾਂ ਦੇ ਘਰ ਦੇ ਵਿੱਚ ਹੋ ਰਿਹਾ, ਇਹ ਚਿੱਟਾ ਲਾ ਰਿਹਾ ਜੋ, ਤਾਂ ਉਹ ਸ਼ਰੇਆਮ ਆਪਣੇ ਬੰਨਿਓ ਇਹ ਵੀਡੀਓ ਦਾ ਜੋ ਦਿਖਾ ਕੇ ਆਪਣੇ ਬੰਨਿਓ ਖੁਲਾਸਾ ਕੀਤਾ, ਪਰ ਲੇਕਿਨ ਉਹ ਸਾਫ਼ ਚਿਹਰਾ ਨਹੀਂ ਦਿਸ ਰਿਹਾ ਵੀ ਅੰਮ੍ਰਿਤਪਾਲ ਦਾ ਭਰਾ ਹੀ ਆ, ਕਿਉਂਕਿ AI video ਨਾਲ ਵੀ ਜੋ AI app ਕਈ ਤਰੀਕੇ ਨਾਲ ਵੀਡੀਓ ਬਣ ਜਾਂਦੀਆਂ ਉਹਦੀਆਂ, ਪਰ ਲੇਕਿਨ ਜੋ ਇਹ ਆਪਣੇ ਬੰਨਿਓ ਖੁਲਾਸਾ ਕਰਿਆ, ਪਹਿਲਾਂ ਹੋਰ ਵੀ ਕਈ ਆਡੀਓ ਵਾਇਰਲ ਕੀਤੀਆਂ ਗਈਆਂ, ਜੋ ਪਹਿਲਾਂ ਦੀਆਂ ਇਹਨਾਂ ਦੀਆਂ ਕੋਈ ਆਡੀਓ, ਜਦੋਂ ਇਹਨਾਂ ਦਾ ਮੰਨ ਕੇ ਚਲੋ ਇਹ ਪਾਰਟੀ ਦੇ ਵਿੱਚ ਨਹੀਂ ਸੀ ਤੇ ਜਦੋਂ ਐਮਪੀ ਨਹੀਂ ਸੀਗੇ, ਉਦੋਂ ਦੀਆਂ ਇਹ ਪੁਰਾਣੀਆਂ ਆਡੀਓ ਵਾਇਰਲ ਕੀਤੀਆਂ ਗਈਆਂ ਵੀ ਕਿਸੇ ਤਰੀਕੇ ਨਾਲ ਅੰਮ੍ਰਿਤਪਾਲ ਬਾਹਰ ਨਾ ਆ ਜੇ। ਇਹਦੀ ਬਾਹਰ ਆਉਣ ਦੀ ਸਾਜ਼ਿਸ਼ ਹੈ ਕਿਉਂ ਆ? ਕਿਉਂਕਿ ਅੰਮ੍ਰਿਤਪਾਲ ਦੀ ਇੱਕ 2027 ਦੇ ਵਿੱਚ ਲਿਆਉਣ ਦੀ ਲੋਕਾਂ ਦੀ ਆਵਾਜ਼ ਉੱਠ ਖੜੀ, ਕਿਉਂਕਿ ਜਿਸ ਦਿਨ ਵਿਸਾਖੀ ਦੇ ਦਿਨ ਵਾਲੇ ਦਿਨ ਜੋ ਇੱਕ ਇਹਨਾਂ ਨੇ 13 ਤਰੀਕ ਨੂੰ ਜੋ ਇੱਕ ਰੈਲੀ ਹੁੰਦੀ ਆ ਤੇ ਉਹ ਤਲਵੰਡੀ ਦੇ ਵਿੱਚ ਹੁੰਦੀ ਆ, ਉੱਥੇ ਇਕੱਠ ਦੇਖ ਕੇ ਤੇ ਜਿਹੜਾ ਸੀਐਮ ਭਗਵੰਤ ਮਾਨ ਆ, ਇਹਦੇ ਵੀ ਹੋਸ਼ ਉੱਡ ਗਏ ਸੀ ਤੇ ਨਾਲ ਨਾਲ ਹੋਰ ਕਈ ਪਾਰਟੀਆਂ ਦੇ ਉਹ ਹੋਸ਼ ਉੱਡੇ ਆ, ਕਿਉਂਕਿ ਇਹ ਦੇਖ ਕੇ ਵੀ ਇਕੱਠ ਬਹੁਤ ਵੱਡਾ ਹੋ ਗਿਆ ਤੇ 2027 'ਚ ਇਹ ਆਵਾਜ਼ ਉੱਠ ਰਹੀ ਹੈ ਵੀ ਅੰਮ੍ਰਿਤਪਾਲ ਨੂੰ ਬਾਹਰ ਲਿਆਉਣਾ। ਤਾਂ ਹੁਣ ਦੇਖਣਾ ਇਹ ਬਣਦਾ ਵੀ ਅੰਮ੍ਰਿਤਪਾਲ ਤੇ ਨਵੇਂ ਤੋਂ ਨਵੇਂ ਪਹਿਲਾਂ ਕੋਈ ਨਾ ਕੋਈ ਸਰਕਾਰ ਦੋਸ਼ ਲਾ ਦਿੰਦੀ ਆ, ਪਰ ਜੋ ਹੁਣ ਬਿਕਰਮ ਮਜੀਠੀਆ ਕਈ ਦਿਨਾਂ ਤੋਂ ਅੰਮ੍ਰਿਤਪਾਲ ਦੇ ਭਰਾ ਮਗਰ ਤੇ ਅੰਮ੍ਰਿਤਪਾਲ ਮਗਰ ਪੈ ਰਿਹਾ, ਕਿਉਂਕਿ ਜਿਹਦੇ ਵਿੱਚ ਹੁਣ ਕਈ ਪੱਤਰਕਾਰਾਂ ਵੱਲੋਂ ਵੀ ਦੱਸਿਆ ਗਿਆ ਵੀ ਜੋ ਇਹ ਮੂੰਹ ਸਰੀ ਹੈ ਨਹੀਂ ਕਿਸੇ ਵੀਡੀਓ ਦਾ ਕੋਈ, ਜਦੋਂ ਦਿਖਾਈ ਨਹੀਂ ਦੇ ਰਿਹਾ ਤਾਂ ਉਹਦੇ ਵਿੱਚ ਕੀ ਸਮਝਣਗੇ ਲੋਕ? ਸਾਫ਼ ਚਿਹਰਾ ਦਿਖਾਈ ਨਹੀਂ ਦੇ ਰਿਹਾ, ਕਈ ਇੱਕ ਬੰਦਾ ਕੋਈ ਹੋਰ ਬੈਠਾ, ਉਹ ਡਰੱਗਸ ਦਾ ਇੱਕ ਇਹਨਾਂ ਨੇ ਸੀਨ ਦਿਖਾ ਕੇ, ਹੁਣ ਇਹ ਨਹੀਂ ਪਤਾ ਵੀ ਉਹ ਹੈ ਕੌਣ, ਕਿਉਂਕਿ ਸਾਫ਼ ਦਿਖਾਈ ਦੇਊਗਾ ਚਿਹਰਾ ਤਾਂ ਲੋਕਾਂ ਨੂੰ ਪਤਾ ਲੱਗੂਗਾ। ਇਹ ਕਹਿੰਦੇ ਵੀ ਉਹ ਹਰਪ੍ਰੀਤ ਸਿੰਘ ਆ ਜੋ ਅੰਮ੍ਰਿਤਪਾਲ ਦੇ ਭਰਾ ਗੇ। ਕਹਿਣ ਦਾ ਮਤਲਬ ਵੀ ਜਿਹੜੇ ਲੋਕਾਂ ਨੇ ਇਹਨੂੰ ਚੁਣਿਆ, ਇੱਕ ਕਹਿੰਦੇ ਤੁਸੀਂ ਸਿੱਖੀ ਦੇ ਰਾਹ ਤੇ ਤੋਰਨ ਵਾਲਾ ਇਹ ਇਨਸਾਨ ਆ, ਤਾਂ ਇਹ ਖੁਦ ਇੱਕ ਆਪਦੇ ਘਰ ਦੇ ਵਿੱਚ ਜਦੋਂ ਨਸ਼ਾ ਨਹੀਂ ਰੋਕ ਸਕਦੇ ਤਾਂ ਕਿੱਥੋਂ ਇਹ ਪੰਜਾਬ 'ਚ ਰੋਕ ਲੈਣਗੇ? ਇਹ ਮਜੀਠੀਏ ਦਾ ਕਹਿਣਾ, ਬਿਕਰਮ ਮਜੀਠੀਆ ਜੋ। ਪਰ ਜਿਹੜੀਆਂ ਇਹ ਸਰਕਾਰਾਂ ਦੀ ਅੰਦਰਲੀਆਂ ਸਾਜ਼ਿਸ਼ ਆ, ਗੱਲ ਹੁਣ ਇੰਨੀ ਕੁ ਆ ਵੀ ਕਿਸੇ ਵੀ ਤਰੀਕੇ ਨਾਲ ਅੰਮ੍ਰਿਤਪਾਲ ਬਾਹਰ ਆਉਣ ਦੀ ਜਦੋਂ ਕੋਈ ਨਾ ਕੋਈ ਵਾਰੀ ਹੁੰਦੀ ਆ, ਕੋਈ ਨਾ ਕੋਈ ਦੋਸ਼ ਲਾ ਦਿੱਤਾ ਜਾਂਦਾ। ਪਰ ਬਿਕਰਮ ਮਜੀਠੀਆ ਜੋ ਇਹ ਕਈ ਦਿਨਾਂ ਤੋਂ ਹੀ ਮਗਰ ਪਏ ਹੋਏ ਆ ਅੰਮ੍ਰਿਤਪਾਲ ਦੇ। ਹੁਣ ਅੰਮ੍ਰਿਤਪਾਲ ਤੋਂ ਜੋ ਪੰਜਾਬ ਸਰਕਾਰ ਆ, ਇਹ ਵੀ ਡਰਦੀ ਆ ਵੀ ਜੇ ਅਗਰ 2027 ਚ ਇੱਕ ਆਵਾਜ਼ ਉੱਠ ਰਹੀ ਆ ਵੀ ਅੰਮ੍ਰਿਤਪਾਲ ਆਉਣਾ ਚਾਹੀਦਾ, ਕਿਉਂਕਿ ਜੇ ਉਹ ਇਹਨਾਂ ਨੇ ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣਾਈ ਸੀ ਸੀਐਮ ਭਗਵੰਤ ਮਾਨ ਨੇ, ਪਰ ਚਿੱਟੇ ਦਾ ਸਫਾਇਆ ਨਹੀਂ ਹੋਇਆ। ਜੋ 26 ਜਨਵਰੀ ਦਾ ਇੱਕ ਵਾਅਦਾ ਕਰਾਈ ਲੋਕਾਂ ਨਾਲ, 26 ਜਨਵਰੀ ਨੂੰ ਸਫਾਇਆ ਕਰ ਦੂੰ ਚਿੱਟੇ ਦਾ, ਪਰ ਨਹੀਂ ਹੋ ਸਕਿਆ। ਪਰ ਜਿਹੜੀ ਗੱਲ ਹੁਣ ਅੰਮ੍ਰਿਤਪਾਲ ਦੀ ਕਰੀਏ, ਅੰਮ੍ਰਿਤਪਾਲ ਨਾਲ ਬਹੁਤ ਵੱਡੀ ਇੱਕ ਨਾਇਨਸਾਫੀ ਹੋ ਰਹੀ ਹੈ ਇਸ ਸਰਕਾਰਾਂ ਵੱਲੋਂ ਵੀ ਤੇ ਜਿਹੜੇ ਉਹਦੇ ਸਾਥੀ ਆ, ਜਿਵੇਂ ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਤਾ ਜਾ ਰਿਹਾ ਸੀ, ਪਰ ਅੰਮ੍ਰਿਤਪਾਲ ਦੀ ਕੋਈ ਐਸੀ ਆਵਾਜ਼ ਜਦੋਂ ਉੱਠਣ ਜਾ ਰਹੀ ਸੀ, ਉਹਦੇ ਉੱਪਰ ਐਨਐਸਏ ਵਧਾ ਦਿੱਤਾ ਗਿਆ ਵੀ ਕਿਸੇ ਤਰੀਕੇ ਨਾਲ ਅੰਮ੍ਰਿਤਪਾਲ ਪੰਜਾਬ ਦੇ ਵਿੱਚ, ਪੰਜਾਬ ਦੀ ਜੇਲ੍ਹ ਵਿੱਚ ਵੀ ਨਾ ਆ ਜੇ, ਬਾਹਰ ਆਉਣ ਦੀ ਤਾਂ ਗੱਲ ਦੂਰ ਆ, ਪਰ ਕੋਈ ਨਾ ਕੋਈ ਦੋਸ਼ ਲਾ ਦਿੱਤਾ ਜਾਂਦਾ। ਪਰ ਜਿਹੜੇ ਉਹਨਾਂ ਦੇ ਵਕੀਲ ਆ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਬਾਹਰ ਕਢਾਉਣ 'ਚ। ਪਰ ਇਹ ਸਰਕਾਰਾਂ ਆਪਣੇ ਬੰਨੀਓਂ ਜ਼ੋਰ ਲਾ ਰਹੀਆਂ ਵੀ ਕਿਸੇ ਵੀ ਤਰੀਕੇ ਨਾਲ ਅੰਮ੍ਰਿਤਪਾਲ ਨੂੰ ਅੰਦਰ ਰੱਖੀਏ। ਤਾਂ ਪਰ ਹੁਣ ਜੋ ਬਿਕਰਮ ਮਜੀਠੀਆ ਨੇ ਇੱਕ ਸਾਬਤ ਕੀਤਾ ਇਹ ਵੀਡੀਓ ਪਾ ਕੇ ਜੋ ਉਹਨਾਂ ਦੇ ਭਰਾ ਦੀ ਵੀ ਇਹ ਇੱਕ ਜੋ ਕਹਿੰਦੇ ਉਹ ਸਿੱਖੀ ਦੇ ਰਾਹ ਤੇ ਲਿਆਉਣ ਵਾਲਾ ਇਹ Amritpal Singh, ਵੀ ਇਹ ਜੋ ਇੱਕ ਚੰਗੇ ਰਾਹ ਤੇ ਤੋਰਨ ਵਾਲਾ, ਤੇ ਇਹਨਾਂ ਦੇ ਆਪ ਦੇ ਘਰ ਦੇ ਵਿੱਚ ਚਿੱਟਾ ਨਹੀਂ ਰੁਕ, ਖੁਦ ਇਹਦਾ ਹਰਪ੍ਰੀਤ ਸਿੰਘ ਜੋ ਭਰਾ ਗਾ ਤੇ ਉਹ ਚਿੱਟਾ ਲਾਉਂਦਾ, ਤਾਂ ਇਹ ਪੰਜਾਬ ਦਾ ਕਿੱਥੋਂ ਭਲਾ ਕਰ ਲੂ? ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ।